ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮਿਤੀ ਇਕੱਤੀ ਅਗਸਤ ਤੇ ਸਮਾਂ ਦੁਪਹਿਰ ਦੇ ਲਗਭਗ ਬਾਰਾਂ ਵੱਜ ਚੁੱਕੇ ਨੇ। ਅਸੀਂ ਖੜੇ ਹਾਂ ਸ਼੍ਰੀ ਅਨੰਦਪੁਰ ਸਾਹਿਬ ਦੇ ਬਿਲਕੁਲ ਲਾਗੇ। ਅੱਜ ਸ਼੍ਰੀ ਅਨੰਦਪੁਰ ਸਾਹਿਬ, ਨੰਗਲ, ਨੂਰਪੁਰ ਬੇਦੀ, ਰੋਪੜ ਏਰੀਆ ਤੇ ਹਿਮਾਚਲ ਦੇ ਵਿੱਚ ਸਵੇਰ ਤੋਂ ਹੀ ਬਹੁਤ ਭਾਰੀ ਬਾਰਿਸ਼ ਜਿਹੜੀ ਆ ਰਹੀ ਹੈ। ਲਗਾਤਾਰ ਚਾਰ ਪੰਜ ਘੰਟਿਆਂ ਤੋਂ ਬਹੁਤ ਜ਼ਿਆਦਾ ਮੀਂਹ ਪੈ ਰਿਹਾ ਹੈ, ਜਿਸ ਤੋਂ ਬਾਅਦ ਜਿਹੜਾ ਤੁਸੀਂ ਦੇਖ ਸਕਦੇ ਹੋ ਸਤਲੁਜ ਦੇ ਵਿੱਚ ਪਾਣੀ ਦਾ ਲੈਵਲ ਕਾਫੀ ਵੱਧ ਚੁੱਕਿਆ ਹੈ। ਇੱਕ ਵਾਰ ਤੁਸੀਂ ਪਾਣੀ ਦੀ ਰਫ਼ਤਾਰ ਚੈੱਕ ਕਰੋ, ਪਾਣੀ ਬਹੁਤ ਜ਼ਿਆਦਾ ਸਪੀਡ ਦੇ ਨਾਲ ਜਿਹੜਾ ਵਹਿ ਰਿਹਾ ਹੈ। ਤੇ ਇੱਧਰ ਵੀ ਤੁਸੀਂ ਦੇਖ ਸਕਦੇ ਹੋ ਕਿੱਥੇ ਤੱਕ ਪਾਣੀ ਚੜ੍ਹ ਚੁੱਕਿਆ, ਡੰਗਿਆਂ ਦੇ ਤੱਕ ਪਾਣੀ ਚੜ੍ਹ ਚੁੱਕਿਆ। ਸਤਲੁਜ ਪੂਰਾ ਭਰ ਕੇ ਆ ਚੁੱਕਿਆ ਹੈ, ਕਿਉਂਕਿ ਭਾਖੜੇ ਨੇ ਵੀ ਪਾਣੀ ਛੱਡਿਆ ਹੋਇਆ ਹੈ। ਲਗਾਤਾਰ ਭਾਖੜੇ ਤੋਂ ਪਾਣੀ ਵੀ ਆ ਰਿਹਾ ਹੈ। ਭਾਖੜੇ ਨੇ ਵੀ ਆਪਣੇ ਜਿਹੜੇ ਫਲੱਡ ਗੇਟ ਉਹ ਖੋਲ੍ਹੇ ਹੋਏ ਨੇ। ਤੇ ਉਸ ਤੋਂ ਬਾਅਦ ਜਿਹੜੀ ਸਵਾਂ ਨਦੀ ਹਿਮਾਚਲ ਤੋਂ ਪੰਜਾਬ ਦੇ ਵਿੱਚ ਆਉਂਦੀ ਹੈ, ਸਭ ਤੋਂ ਜ਼ਿਆਦਾ ਜਦੋਂ ਮੀਂਹ ਪੈਂਦਾ ਤਾਂ ਸਵਾਂ ਨਦੀ ਹੀ ਮਾਰ ਕਰਦੀ ਹੈ, ਕਿਉਂਕਿ ਹਿਮਾਚਲ ਪ੍ਰਦੇਸ਼ ਤੋਂ ਵੱਡੇ ਪੱਧਰ ਤੇ ਪਾਣੀ ਸਵਾਂ ਨਦੀ ਦੇ ਵਿੱਚ ਆਉਂਦਾ ਹੈ। ਤੇ ਉੱਪਰੋਂ ਜਿਹੜੇ ਆਪਣੇ ਪੰਜਾਬ ਦੇ ਸ੍ਰੀ ਅਨੰਦਪੁਰ ਸਾਹਿਬ ਦਾ ਪਹਾੜੀ ਏਰੀਆ ਹੈ, ਉੱਥੋਂ ਵੀ ਜਿਹੜੀਆਂ ਛੋਟੀਆਂ-ਮੋਟੀਆਂ ਖੱਡਾਂ ਹੈ ਉਹ ਸਤਲੁਜ ਦੇ ਵਿੱਚ ਰਲ ਜਾਂਦੀਆਂ ਹੈ। ਤੁਸੀਂ ਜਿਹੜਾ ਇੱਥੇ ਪਾਣੀ ਦੇਖ ਸਕਦੇ ਹੋ, ਇਹ ਸਤਲੁਜ ਦਾ, ਭਾਖੜੇ ਦਾ, ਸਵਾਂ ਨਦੀ ਦਾ ਤੇ ਨਿੱਕੀਆਂ ਮੋਟੀਆਂ ਜਿਹੜੀਆਂ ਖੱਡਾਂ, ਸਾਰਿਆਂ ਦਾ ਪਾਣੀ ਰਲ ਕੇ ਆ ਰਿਹਾ। ਬਹੁਤ ਵੱਡੇ ਪੱਧਰ ਤੇ ਪਾਣੀ ਆ ਚੁੱਕਿਆ ਹੈ ਮਿੱਤਰੋ। ਇਹ ਪਾਣੀ ਹੈ ਜਿਹੜਾ ਅੱਗੇ ਜਾ ਕੇ ਨੁਕਸਾਨ ਕਰ ਸਕਦਾ ਹੈ। ਅਸੀਂ ਸ੍ਰੀ ਅਨੰਦਪੁਰ ਸਾਹਿਬ ਦੇ ਲਾਗੇ ਆ, ਅੱਗੇ ਹੀ ਨਾ ਰੋਪੜ ਜਾਣਾ ਹੈ ਤੇ ਰੋਪੜ ਤੋਂ ਬਾਅਦ ਹੀ ਨਾ ਲਗਭਗ ਪੂਰੇ ਪੰਜਾਬ ਦੇ ਵਿੱਚ ਹੀ ਘੁੰਮਣਾ ਹੈ। ਤੇ ਜਿਹੜੇ ਹੇਠਲੇ ਨੀਵੇਂ ਇਲਾਕੇ ਹੈ, ਸਤਲੁਜ ਦੇ ਨਾਲ ਜਿਹੜੇ ਪਿੰਡ ਵਸਦੇ ਆ, ਸਤਲੁਜ ਦੇ ਕੰਢੇ ਜਿਹੜੇ ਪਿੰਡ ਹੈ, ਉੱਥੇ ਜਾ ਕੇ ਇਹ ਭਾਰੀ ਤਬਾਹੀ ਕਰ ਸਕਦਾ ਹੈ, ਕਿਉਂਕਿ ਜਿਹੜੀ ਬਾਰਿਸ਼ ਹੈ ਉਹ ਲਗਾਤਾਰ ਸਵੇਰ ਤੋਂ ਜਾਰੀ ਹੈ। ਤੇ ਹਾਲੇ ਵੀ ਜਿਹੜਾ ਅਲਰਟ ਜਾਰੀ ਕੀਤਾ ਗਿਆ ਪੰਜਾਬ ਅਤੇ ਹਿਮਾਚਲ ਦੇ ਵਿੱਚ, ਤਿੰਨ ਚਾਰ ਦਿਨ ਲਗਾਤਾਰ ਜਿਹੜਾ ਮੀਂਹ ਪੈ ਸਕਦਾ ਹੈ। ਤੇ ਪਾਣੀ ਦਾ ਲੈਵਲ ਪਹਿਲਾਂ ਹੀ ਜਿਹੜਾ ਸਤਲੁਜ ਦੇ ਵਿੱਚ ਕਾਫੀ ਵਧਿਆ ਹੋਇਆ ਤੇ ਇਹ ਲੈਵਲ ਅੱਗੇ ਹਾਲੇ ਹੋਰ ਵੱਧ ਸਕਦਾ। ਸ਼ਾਮ ਤੱਕ ਇਹ ਪਾਣੀ ਹੋਰ ਵਧੂਗਾ। ਜੇ ਤਿੰਨ ਚਾਰ ਦਿਨ ਮੀਂਹ ਜਾਰੀ ਰਿਹਾ ਤਾਂ ਤਾਂ ਇਹਨੇ ਕਾਫੀ ਜ਼ਿਆਦਾ ਵੱਧ ਜਾਣਾ ਹੈ। ਤਾਂ ਮਿੱਤਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਸਾਰੇ ਪੰਜਾਬੀਆਂ ਤੱਕ ਪਹੁੰਚਾ ਦਿਓ। ਜਿਹੜੇ ਵੀ ਵੀਰ ਮਿੱਤਰ ਆਪਣੇ ਭੈਣ ਭਰਾ ਸਤਲੁਜ ਦੇ ਲਾਗੇ ਰਹਿੰਦੇ ਨੇ, ਜਿਨ੍ਹਾਂ ਦੇ ਪਿੰਡ ਸਤਲੁਜ ਦੇ ਕੰਢਿਆਂ ਤੇ ਨੇ, ਉਹ ਆਪਣੇ ਮਾਲ ਡੰਗਰਾਂ ਨੂੰ ਲੈ ਕੇ ਤੇ ਆਪਣੇ ਪਰਿਵਾਰਾਂ ਨੂੰ ਲੈ ਕੇ, ਬੱਚਿਆਂ ਨੂੰ ਲੈ ਕੇ ਕਿਸੇ ਸੇਫ ਜਗ੍ਹਾ ਤੇ ਚੱਲ ਜਿਓ। ਕਿਉਂਕਿ ਤੁਸੀਂ ਜਿਵੇਂ ਪਹਿਲਾਂ ਹੀ ਵੀਡੀਓ ਦੇ ਵਿੱਚ ਦੇਖਿਆ ਕਿ ਜਿਹੜਾ ਮਾਝਾ ਏਰੀਆ, ਉੱਥੇ ਜਿਹੜੀ ਬਿਆਸ ਦਰਿਆ ਨੇ ਮਾਰ ਪਾਈ ਹੋਈ ਹੈ ਤੇ ਘੱਗਰ ਦਰਿਆ ਨੇ ਵੀ ਜਿਹੜਾ ਪੁਆਧ ਦੇ ਏਰੀਏ ਦੇ ਵਿੱਚ ਕਾਫੀ ਨੁਕਸਾਨ ਕੀਤਾ ਪਿਛਲੇ ਇੱਕ ਦੋ ਦਿਨ ਤੋਂ, ਤੇ ਹੁਣ ਸਤਲੁਜ ਵੀ ਜਿਹੜਾ ਮਾਰ ਪਾ ਸਕਦਾ। ਸਤਲੁਜ ਦਾ ਵੀ ਲੈਵਲ ਲਗਾਤਾਰ ਵੱਧ ਰਿਹਾ। ਤੁਸੀਂ ਵਾਹਿਗੁਰੂ ਅੱਗੇ ਅਰਦਾਸ ਵੀ ਕਰਿਓ ਕਿ ਪੰਜਾਬ ਦੇ ਉੱਪਰ ਆਪਣੀ ਮਿਹਰ ਬਣਾ ਕੇ ਰੱਖੇ। ਜਿਵੇਂ ਮਾਝੇ ਏਰੀਏ ਦੇ ਵਿੱਚ ਨੁਕਸਾਨ ਹੋਇਆ, ਆਪਣਾ ਜਿਹੜਾ ਪੁਆਧ ਦਾ ਖੇਤਰ ਹੈ ਜਾਂ ਮਾਲਵੇ ਦਾ ਖੇਤਰ ਹੈ, ਦੁਆਬੇ ਦਾ ਖੇਤਰ ਹੈ, ਉਹ ਬਚਿਆ ਰਹੇ।
ਤਾਂ ਮਿੱਤਰੋ, ਅਸੀਂ ਗਰਾਊਂਡ ਲੈਵਲ ਤੇ ਲਗਾਤਾਰ ਰਿਪੋਰਟ ਤੁਹਾਨੂੰ ਦੇ ਰਹੇ ਹਾਂ। ਸ਼੍ਰੀ ਅਨੰਦਪੁਰ ਸਾਹਿਬ, ਨੰਗਲ ਤੇ ਰੋਪੜ ਦੇ ਇਲਾਕਿਆਂ ਦਾ ਹਾਲ ਤੁਹਾਨੂੰ ਲਗਾਤਾਰ ਪਿਛਲੇ ਕਈ ਦਿਨਾਂ ਤੋਂ ਅਸੀਂ ਵੀਡੀਓ ਜਾਰੀ ਕਰਕੇ ਤੁਹਾਨੂੰ ਲਗਾਤਾਰ ਦਿੰਦੇ ਆ ਰਹੇ ਹਾਂ। ਤੁਸੀਂ ਸਾਡੇ ਇਸ ਚੈਨਲ ਨੂੰ, YouTube channel ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰੋ ਤੇ ਮੇਨ ਗੱਲ ਹੈ ਅਫਵਾਹਾਂ ਤੋਂ ਬਚੋ। ਇਹਨਾਂ ਦਿਨਾਂ ਦੇ ਵਿੱਚ ਅਫਵਾਹਾਂ ਬਹੁਤ ਫੈਲਦੀਆਂ ਨੇ, ਕਈ ਚੈਨਲ, ਕਈ ਪੇਜ ਆਪਣੇ ਵਿਊ ਲੈਣ ਦੀ ਖਾਤਰ ਅਫਵਾਹਾਂ ਫੈਲਾਉਂਦੇ ਨੇ, ਪਰ ਅਸੀਂ ਜਿਹੜਾ ਗਰਾਊਂਡ ਲੈਵਲ ਤੋਂ ਰਿਪੋਰਟ ਲੈ ਕੇ ਆਉਂਦੇ ਹਾਂ। ਲਗਾਤਾਰ ਅਸੀਂ ਅਨੰਦਪੁਰ ਸਾਹਿਬ ਦੇ ਏਰੀਏ ਨੂੰ ਕਵਰ ਕਰ ਰਹੇ ਹਾਂ, ਨੰਗਲ ਦੇ ਏਰੀਏ ਨੂੰ ਕਵਰ ਕਰ ਰਹੇ ਹਾਂ ਤੇ ਜਿਵੇਂ ਅਸੀਂ ਆਪਣਾ ਫਰਜ਼ ਸਮਝ ਕੇ ਲੱਗੇ ਹੋਏ ਹਾਂ ਕਿ ਪੰਜਾਬੀਆਂ ਤੱਕ ਸੱਚੀ ਖਬਰ ਪਹੁੰਚੇ, ਉਸੇ ਤਰ੍ਹਾਂ ਤੁਸੀਂ ਵੀ ਆਪਣਾ ਫਰਜ਼ ਸਮਝ ਕੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਕਿ ਪੰਜਾਬੀਆਂ ਨੂੰ ਪਤਾ ਲੱਗ ਸਕੇ ਕਿ ਸ਼੍ਰੀ ਅਨੰਦਪੁਰ ਸਾਹਿਬ ਤੇ ਨੰਗਲ ਏਰੀਏ ਦਾ ਹਾਲ ਕਿਵੇਂ ਦਾ ਹੈ। ਕਿਉਂਕਿ ਜਿਹੜਾ ਆਪਣਾ ਸਤਲੁਜ ਦਰਿਆ ਹੈ, ਇਹਦੀ ਜੇ ਪੰਜਾਬ ਵਿੱਚ ਕਹਿ ਲਈਏ ਤਾਂ ਸ਼ੁਰੂਆਤ ਹੀ ਨੰਗਲ ਸ਼੍ਰੀ ਅਨੰਦਪੁਰ ਸਾਹਿਬ ਏਰੀਏ ਤੋਂ ਹੁੰਦੀ ਹੈ। ਸਭ ਤੋਂ ਪਹਿਲਾਂ ਜਿਹੜਾ ਪੰਜਾਬ ਦੇ ਵਿੱਚ ਸਤਲੁਜ ਹੈ, ਉਹ ਨੰਗਲ ਤੋਂ ਹੀ ਸ਼ੁਰੂ ਹੁੰਦਾ ਹੈ, ਹਿਮਾਚਲ ਤੋਂ ਆ ਕੇ, ਤੇ ਉਸ ਤੋਂ ਬਾਅਦ ਹੀ ਇਹ ਰੋਪੜ ਹੁੰਦਾ ਹੋਇਆ ਪੂਰੇ ਪੰਜਾਬ ਦੇ ਵਿੱਚ ਲਗਭਗ ਘੁੰਮਦਾ ਹੈ, ਮਾਝੇ ਏਰੀਏ ਦੇ ਵਿੱਚ ਹੋਰ ਵੀ ਜਿੱਥੇ ਜਾਂਦਾ, ਤੇ ਇਸ ਸਾਡੇ ਇਲਾਕੇ ਤੋਂ ਇਹਦੀ ਸ਼ੁਰੂਆਤ ਹੁੰਦੀ ਹੈ ਤੇ ਇੱਥੋਂ ਹੀ ਅਸੀਂ ਤੁਹਾਨੂੰ ਖਬਰ ਲਗਾਤਾਰ ਦਿੰਦੇ ਰਹਾਂਗੇ ਜਦੋਂ ਵੀ ਪਾਣੀ ਵਧਿਆ ਘਟਿਆ, ਤਾਂ ਕਰਕੇ ਤੁਸੀਂ ਉਸ ਹਿਸਾਬ ਦੇ ਨਾਲ ਆਪਣਾ ਜਿਹੜਾ ਬਚਾਅ ਕਰ ਸਕਦੇ ਹੋ। ਤਾਂ ਮੇਰੀ ਬੇਨਤੀ ਇਹੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਸਾਡੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤੇ ਜਿਹੜੇ ਵੀਰ ਫੇਸਬੁੱਕ ਤੇ ਨੇ ਉਹ ਸਾਡੇ ਪੇਜ ਨੂੰ ਫੇਸਬੁੱਕ ਤੇ ਵੀ ਜਰੂਰ ਫੋਲੋ ਕਰਿਓ ਜੀ। ਧੰਨਵਾਦ।